ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। ਮਹਿਫਲ ਮਸਤਾਂ ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਦੀ ਇਸ ਵੀਡੀਓ ਵਿੱਚ ਆਪਾਂ ਜੋ ਗੱਲ ਕਰਨੀ ਹੈ ਕਿ ਜਿਨ੍ਹਾਂ ਦੀ ਰੂਹ ਦੇ ਉੱਤੇ ਪੀਰਾਂ ਦਾ ਵਾਸ ਹੋ ਗਿਆ ਹੈ, ਪਹਿਰਾ ਹੋ ਗਿਆ ਹੈ, ਇਹ ਕੁਝ ਸੰਕੇਤਾਂ ਨੂੰ ਸਮਝਣਾ ਹੈ। ਸੋ ਕੀ ਸੰਕੇਤ ਹੈ, ਆਪਾਂ ਇਸ ਵੀਡੀਓ ਰਾਹੀਂ ਸਾਂਝੇ ਕਰਾਂਗੇ ਜੀ। ਵੀਡੀਓ ਨੂੰ ਪੂਰੀ ਸੁਣਨਾ, ਸਮਝਣਾ, ਅਮਲ ਕਰਨਾ ਜੀ। ਸੋ ਕੁਝ ਕਮੈਂਟਾਂ ਵੀ ਦੱਸਾਂਗੇ, ਕਮੈਂਟਾਂ ਵੀ ਜ਼ਰੂਰ ਸੁਣਿਆ ਕਰੋ, ਕਿਉਂਕਿ ਕਮੈਂਟਾਂ ਦੇ ਵਿੱਚੋਂ ਵੀ ਕਈ ਤੁਹਾਨੂੰ ਸਵਾਲਾਂ ਦੇ ਜਵਾਬ ਬਿਨਾਂ ਪੁੱਛੇ ਮਿਲ ਸਕਦੇ ਆ। ਸੋ ਕਈਆਂ ਦੇ ਨਾਲ ਇੱਕ ਕਮੈਂਟ ਇਹ ਜੁੜਿਆ ਹੋਇਆ ਹੋ ਸਕਦਾ ਹੈ, ਕਿਉਂਕਿ ਸਵਾਲ ਕਿਸੇ ਇੱਕ ਦਾ ਹੁੰਦਾ ਆ, ਪਰ ਜਦੋਂ ਅਸੀਂ ਪੀਰਾਂ ਫਕੀਰਾਂ ਨੂੰ ਮੰਨਦੇ ਹਾਂ ਤੇ ਉਹ ਸਵਾਲ ਹਰ ਇੱਕ ਦੇ ਨਾਲ ਜੁੜਿਆ ਹੁੰਦਾ ਹੈ। ਸੋ ਇਸ ਕਰਕੇ ਵੀਡੀਓ ਨੂੰ ਪੂਰੀ ਸੁਣਿਆ ਕਰੋ ਤਾਂ ਕਿ ਤੁਹਾਡੇ ਕੋਈ ਨਾ ਕੋਈ ਗੱਲ ਕੰਮ ਆ ਸਕੇ ਜੀ। ਸੋ ਹੁਣ ਆਪਾਂ ਇੱਥੇ ਵੀਡੀਓ ਸ਼ੁਰੂ ਕਰਦੇ ਹਾਂ ਜੀ। ਕੁਝ ਕਮੈਂਟਾਂ ਦੱਸਦੇ ਹਾਂ। ਜੇਕਰ ਕੋਈ ਸਾਡੇ ਚੈਨਲ ਤੇ ਪਹਿਲੀ ਵਾਰ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਿਆ ਕਰੋ ਜੀ। ਹੁਣ ਇੱਥੇ ਆਪਾਂ ਇੱਕ ਕਮੈਂਟ ਦੱਸਦੇ ਹਾਂ ਜੀ। ਇਹਨਾਂ ਨੇ ਕਮੈਂਟਾਂ ਵਿੱਚ ਲਿਖਿਆ ਹੈ ਕਿ ਦੀਦੀ ਜੀ, ਮੈਨੂੰ ਇੱਕ ਦਿਨ ਸੁਪਨੇ ਦੇ ਵਿੱਚ ਭੂਰੇ ਰੰਗ ਦਾ ਬਹੁਤ ਮੋਟਾ ਭਾਰਾ ਸੱਪ ਨਜ਼ਰ ਆਇਆ ਤੇ ਨਾਲ ਛੋਟੇ ਹੋਰ ਦੋ ਉਸੇ ਰੰਗ ਦੇ, ਤੇ ਉਹ ਪਾਣੀ ਦੇ ਵਿੱਚ ਲੰਘ ਰਹੇ ਆ, ਤੇ ਮੇਰੀ ਤਰਫ ਜਦੋਂ ਵੱਡਾ ਨਾਗ ਆਉਣ ਲੱਗਾ ਤੇ ਮੈਂ ਧੰਨ ਧੰਨ ਬਾਬਾ ਪੀਰ ਸ਼ਾਹ, ਜਾਣੀ ਇਹਨਾਂ ਨੇ ਇੱਦਾਂ ਦਾ ਕੁਛ ਕਿਹਾ, ਜਿਨ੍ਹਾਂ ਦੀ ਵੀ ਸੇਵਾ ਕਰਦੇ ਹੋਣਗੇ, ਆਪਣੇ ਪੀਰ ਫਕੀਰ ਨੂੰ ਯਾਦ ਕੀਤਾ ਜੀ। ਸੋ ਕਹਿੰਦੇ ਇੰਨੀ ਗੱਲ ਕਹਿੰਦੇ ਹੀ ਉਹ ਪਿਛਾਂਹ ਮੁੜ ਗਏ। ਸੋ ਦੇਖੋ ਜੀ, ਕਹਿੰਦੇ ਇਹਦਾ ਕੀ ਮਤਲਬ ਆ? ਸੋ ਮਤਲਬ ਹੋਰ ਕੁਝ ਨਹੀਂ ਹੁੰਦਾ, ਕਿਉਂਕਿ ਅਸੀਂ ਜਦੋਂ ਸੇਵਾ ਕਰਦੇ ਹਾਂ, ਉਹ ਆਪ ਹੀ ਪੀਰ ਫਕੀਰ ਕਿਸੇ ਨਾ ਕਿਸੇ ਰੂਪ ਦੇ ਵਿੱਚ ਦਰਸ਼ਨ ਦੇ ਜਾਂਦੇ ਆ। ਸੋ ਖਾਸ ਕਰਕੇ ਜਦੋਂ ਰੂਹ ਪਰਮਾਤਮਾ ਦਾ ਨਾਮ ਲੈ ਲਵੇ, ਜਦੋਂ ਦਰਸ਼ਨ ਹੋਣ, ਤਾਂ ਸਮਝ ਜਾਓ ਕਿ ਉਹ ਤੁਹਾਨੂੰ ਦਰਸ਼ਨ ਦੇਣ ਆਏ ਸੀ, ਦਰਸ਼ਨ ਦੇ ਕੇ ਚਲੇ ਗਏ, ਕੋਈ ਕੁਝ ਕਿਹਾ ਨਹੀਂ, ਕੁਝ ਨੁਕਸਾਨ ਨਹੀਂ ਪਹੁੰਚਾ ਰਹੇ। ਸੋ ਇਹ ਮਾਲਕ ਦੇ ਦਰਸ਼ਨ ਹੁੰਦੇ ਹੈ। ਸੋ ਕਈ ਰੂਹਾਂ ਕਹਿੰਦੀਆਂ ਕਿ ਅਸੀਂ ਸੇਵਾ ਕਰਦੇ ਹਾਂ, ਸਾਨੂੰ ਦਰਸ਼ਨ ਨਹੀਂ ਹੁੰਦੇ, ਪਰ ਦਰਸ਼ਨ ਹੁੰਦੇ ਆ, ਅਸੀਂ ਸਮਝ ਨਹੀਂ ਪਾਉਂਦੇ। ਉਹ ਬਹੁਤ ਸਾਰੇ ਰੂਪਾਂ ਵਿੱਚ ਆ ਕੇ ਦਰਸ਼ਨ ਦੇ ਦਿੰਦੇ ਆ। ਜੇ ਹੁਣ ਅਸੀਂ ਕਹੀਏ ਕਿ ਅਸੀਂ ਇਸ ਸਰੂਪ ਨੂੰ ਮੰਨ ਰਹੇ ਹਾਂ, ਇਸ ਸਰੂਪ ਦੇ ਵਿੱਚ ਹੀ ਸਾਨੂੰ ਦਰਸ਼ਨ ਹੋਣਗੇ, ਇਸ ਸਰੂਪ ਦੇ ਵਿੱਚ ਹੀ ਉਹ ਨਜ਼ਰ ਆਉਣਗੇ, ਤਾਂ ਇੱਦਾਂ ਨਹੀਂ ਹੁੰਦੀ, ਕਿਉਂਕਿ ਉਹ ਕਿਸੇ ਦੇ ਨਾ ਕਿਸੇ ਦੇ ਰੂਪ ਵਿੱਚ ਆ ਕੇ ਕੋਈ ਇਹੋ ਜਿਹੀ ਗੱਲ ਕਹਿ ਜਾਣੀ ਜਾਂ ਫਿਰ ਆਤਮਾ ਨੇ ਪਰਮਾਤਮਾ ਦਾ ਉਸ ਸਮੇਂ ਨਾਮ ਲੈਣਾ, ਇਹੀ ਦਰਸ਼ਨ ਹੁੰਦੇ ਹੈ। ਜਾਂ ਕਿਸੇ ਦੇ ਥਰੂ ਤੁਸੀਂ ਸੇਵਾ ਸ਼ੁਰੂ ਕੀਤੀ, ਉਹ ਇਨਸਾਨ ਤੁਹਾਨੂੰ ਕੋਈ ਚੰਗੀ ਗੱਲ ਸੁਪਨੇ ਵਿੱਚ ਕਹਿ ਰਿਹਾ, ਤੇ ਉੱਥੇ ਵੀ ਇਹ ਸੰਕੇਤ ਹੁੰਦਾ ਹੈ ਕਿ ਤੁਹਾਡੇ ਪੀਰ ਨੇ ਤੁਹਾਨੂੰ ਦਰਸ਼ਨ ਦੇ ਦਿੱਤੇ ਹੈ। ਸੋ ਕਈ ਗੱਲਾਂ ਨੂੰ ਸਮਝਣਾ ਬਹੁਤ ਜ਼ਰੂਰੀ ਹੈ ਜੀ, ਜਿੱਥੋਂ ਆਪਾਂ ਅੰਦਾਜ਼ਾ ਲਗਾ ਸਕਦੇ ਕਿ ਮਾਲਕ ਸਾਡਾ ਨਾਲ ਹੈ, ਸੇਵਾ ਲੈ ਰਿਹਾ ਹੈ ਤੇ ਦਰਸ਼ਨ ਵੀ ਦੇ ਰਿਹਾ ਹੈ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਦੇ ਹਾਂ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਆ ਕਿ ਦੀਦੀ ਜੀ, ਹਰ ਰੋਜ਼ ਵੀਡੀਓ ਪਾਇਆ ਕਰੋ, ਕੁਝ ਨਾ ਕੁਝ ਸਿੱਖਣ ਨੂੰ ਮਿਲਦਾ ਹੈ ਜੀ। ਬਿਲਕੁਲ, ਕੋਸ਼ਿਸ਼ ਰਹਿੰਦੀ ਹੈ ਕਿ ਹਰ ਰੋਜ਼ ਵੀਡੀਓ ਪਾਈਏ, ਪਰ ਕਈ ਵਾਰ ਕੋਈ ਮਜਬੂਰੀ ਹੁੰਦੀ ਹੈ, ਇਸ ਕਾਰਨ ਅਸੀਂ ਵੀਡੀਓ ਨਹੀਂ ਬਣਾ ਪਾਉਂਦੇ।
ਵੈਸੇ ਹਰ ਰੋਜ਼ ਕੋਸ਼ਿਸ਼ ਕਰੀਦੀ ਕਿ ਇੱਕ ਵੀਡੀਓ ਅਪਲੋਡ ਕੀਤੀ ਜਾਵੇ ਜੀ। ਸੋ ਬਾਕੀ ਤੁਹਾਡਾ ਜਦੋਂ ਮਨ ਟਿਕਿਆ ਹੈ ਤੇ ਤੁਸੀਂ ਵੀ ਇਹ ਗੱਲ ਕਹਿ ਦਿੱਤੀ ਕਮੈਂਟਾਂ ਰਾਹੀਂ, ਕਿਉਂਕਿ ਜਿਹਦਾ ਮਨ ਟਿਕ ਜਾਂਦਾ ਹੈ, ਜੋ ਮਨ ਨੂੰ ਚੰਗਾ ਲੱਗਣ ਲੱਗ ਪੈਂਦਾ ਹੈ, ਉਹ ਚੀਜ਼ ਨੂੰ ਅਸੀਂ ਵਾਰ-ਵਾਰ ਸੁਣਨਾ, ਦੇਖਣਾ ਪਸੰਦ ਕਰਦੇ ਹਾਂ। ਸੋ ਮਨ ਨੂੰ ਹੀ ਟਿਕਾਉਣਾ ਜ਼ਰੂਰੀ ਹੈ ਜੀ। ਬਹੁਤ ਵਧੀਆ ਗੱਲ ਹੈ ਕਿ ਮਨ ਟਿਕਦਾ ਹੈ ਜੋ ਤੁਸੀਂ ਹਰ ਰੋਜ਼ ਵੀਡੀਓ ਦਾ ਇੰਤਜ਼ਾਰ ਕਰਦੇ ਹੋ ਜੀ। ਤਹਿ ਦਿਲੋਂ ਤੁਹਾਡਾ ਧੰਨਵਾਦ ਕਰਦੇ ਹਾਂ ਕਿ ਪਰਮਾਤਮਾ ਇਸੇ ਤਰ੍ਹਾਂ ਕਿਰਪਾ ਬਣਾ ਕੇ ਰੱਖੇ ਤੇ ਆਪਣੇ ਚਰਨਾਂ ਦੇ ਨਾਲ ਸਾਰੀਆਂ ਰੂਹਾਂ ਨੂੰ ਲਾ ਕੇ ਰੱਖੇ, ਜਿੰਨੀਆਂ ਵੀ ਰੂਹਾਂ ਇਸ ਚੈਨਲ ਦੇ ਨਾਲ ਜੁੜੀਆਂ ਹੋਈਆਂ। ਤੇ ਅੱਜ ਨਵੀਂ ਕੋਈ ਰੂਹ ਜੋ ਜੁੜੀ ਹੋਈ ਹੈ ਚੈਨਲ ਨੂੰ, ਸੁਣ ਰਹੀ ਹੈ ਵੀਡੀਓ ਨੂੰ, ਸੋ ਪਰਮਾਤਮਾ ਹਰ ਇੱਕ ਤੇ ਕਿਰਪਾ ਬਣਾ ਕੇ ਰੱਖੇ, ਕਿਉਂਕਿ ਪਰਮਾਤਮਾ ਤੋਂ ਬਗੈਰ ਆਪਾਂ ਅਧੂਰੇ ਹਾਂ। ਸੋ ਉਹਨਾਂ ਤੋਂ ਬਗੈਰ ਕੋਈ ਵੀ ਇਹ ਜ਼ਿੰਦਗੀ ਦਾ ਹੱਲ ਨਹੀਂ ਹੈ। ਜੇ ਉਹ ਪਰਮਾਤਮਾ ਨਾਲ ਹੈ ਤਾਂ ਜ਼ਿੰਦਗੀ ਜ਼ਿੰਦਗੀ ਲੱਗਦੀ ਹੈ, ਵਰਨਾ ਇਹ ਪਰਮਾਤਮਾ ਤੋਂ ਬਗੈਰ ਸਰੀਰ, ਇਹ ਰੂਹ ਅਧੂਰੀ ਹੈ। ਸੋ ਪਰਮਾਤਮਾ ਦਾ ਨਾਲ ਹੋਣਾ ਬਹੁਤ ਜ਼ਰੂਰੀ ਹੈ ਜੀ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਦੇ ਹਾਂ।
ਸੋ ਇੱਥੇ
ਕਮੈਂਟਾਂ ਵਿੱਚ ਲਿਖਦੇ ਆ ਕਿ ਭੈਣ ਜੀ, ਮੈਂ ਹਰ ਰੋਜ਼ ਤੁਹਾਡੀਆਂ ਵੀਡੀਓ ਦੇਖਦਾ ਹਾਂ ਤੇ ਦੇਖਦਿਆਂ ਹੀ ਵੀਡੀਓ ਉਬਾਸੀ ਆਉਣ ਲੱਗ ਪੈਂਦੀ ਆ ਜੀ। ਬਿਲਕੁਲ, ਜਦੋਂ ਵੀ ਮਾਲਕ ਦੀ ਗੱਲ ਹੋਵੇ ਤੇ ਜਦੋਂ ਮਾਲਕ ਦਾ ਜ਼ਿਕਰ ਹੁੰਦਾ ਹੈ, ਉੱਥੇ ਮਾਲਕ ਹਾਜ਼ਰੀ ਵੀ ਜ਼ਰੂਰ ਪਾਉਂਦਾ ਹੈ। ਜਦੋਂ ਅਸੀਂ ਦਿਲੋਂ ਸੁਣਦੇ ਹਾਂ, ਮਨ ਲਗਾ ਕੇ ਪਰਮਾਤਮਾ ਨਾਲ ਜੁੜੀ ਹੋਈ ਗੱਲ ਨੂੰ ਸੁਣਨ ਸਮਝਣ ਦੀ ਕੋਸ਼ਿਸ਼ ਕਰਦੇ ਹਾਂ, ਤੇ ਉਸ ਸਮੇਂ ਪਰਮਾਤਮਾ ਨਜ਼ਦੀਕ ਹੋਣ ਦਾ ਕੋਈ ਨਾ ਕੋਈ ਸੰਕੇਤ ਜ਼ਰੂਰ ਦਿੰਦਾ ਹੈ।
ਤੇ ਉਸ ਸਮੇਂ ਇਹ ਸਭ ਸੰਕੇਤ ਜੋ ਮਿਲਦੇ ਆ, ਉਹ ਚੰਗੇ ਹੀ ਹੁੰਦੇ ਆ ਜੀ। ਸੋ ਚੰਗਾ ਹੈ ਕਿ ਪਰਮਾਤਮਾ ਤੁਹਾਡੇ ਨਜ਼ਦੀਕ ਹੈ, ਤੁਸੀਂ ਮਾਲਕ ਨੂੰ ਦਿਲੋਂ ਪਿਆਰ ਕਰਦੇ ਆ ਜੀ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਾਂਗੇ।
ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਆ ਕਿ ਦੀਦੀ ਜੀ, ਸਾਨੂੰ ਤੁਹਾਡੀਆਂ ਵੀਡੀਓ ਬਹੁਤ ਸੋਹਣੀਆਂ ਲੱਗਦੀਆਂ ਹਨ ਤੇ ਅਸੀਂ ਵੀ ਪੀਰਾਂ ਨੂੰ ਮੰਨਦੇ ਹਾਂ। ਅਸੀਂ ਗੰਗਾ ਨਗਰ ਤੋਂ, ਰਾਜਸਥਾਨ ਗੰਗਾ ਨਗਰ ਦੇ ਰਹਿਣ ਵਾਲੇ ਹਾਂ। ਸੋ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਵੀਡੀਓ ਨੂੰ ਇੰਨਾ ਜ਼ਿਆਦਾ ਪਿਆਰ ਦਿੰਦੇ ਹੋ, ਸੁਣਦੇ ਹੋ, ਸਮਝਦੇ ਹੋ, ਅਮਲ ਕਰਦੇ ਹੋ। ਸੋ ਇਹ ਤੋਂ ਜ਼ਿਆਦਾ ਖੁਸ਼ੀ ਹੋਰ ਕੋਈ ਹੋ ਨਹੀਂ ਸਕਦੀ। ਸੋ ਬਹੁਤ ਜ਼ਿਆਦਾ ਤੁਸੀਂ ਸਾਨੂੰ ਪਿਆਰ ਕਰਦੇ ਹੋ ਤੇ ਅਸੀਂ ਵੀ ਇਹੀ ਚਾਹੁੰਦੇ ਕਿ ਤੁਸੀਂ ਹਮੇਸ਼ਾ ਹੀ ਇਸੇ ਤਰ੍ਹਾਂ ਆਪਣੇ ਮਾਲਕ ਦੇ ਚਰਨਾਂ ਨਾਲ ਲੱਗੇ ਰਹੋ, ਸੇਵਾ ਸਿਮਰਨ ਕਰਦੇ ਜਾਓ ਤੇ ਜ਼ਿੰਦਗੀ ਕਿਵੇਂ ਪਲਟੇਗੀ ਤੁਹਾਨੂੰ ਖੁਦ ਨੂੰ ਵੀ ਸਮਝ ਨਹੀਂ ਆਣੀ, ਕਿਉਂਕਿ ਸਮਾਂ ਜਦੋਂ ਮਾਲਕ ਪਲਟਦਾ ਹੈ, ਹਾਰੀਆਂ ਹੋਈਆਂ ਬਾਜ਼ੀਆਂ ਵੀ ਜਿਤਾ ਦਿੰਦਾ, ਜਦੋਂ ਅਸਲ ਮਾਲਕ ਦੀ ਕਿਰਪਾ ਹੋਣੀ ਸ਼ੁਰੂ ਹੋ ਜਾਂਦੀ ਹੈ। ਜਦੋਂ ਅਸੀਂ ਸੇਵਾ ਕਰਦੇ ਜਾਂਦੇ, ਡੋਲਦੇ ਨਹੀਂ, ਹਿੰਮਤ ਨਹੀਂ ਹਾਰਦੇ, ਤੇ ਮਾਲਕ ਫਿਰ ਚੰਗਾ ਸਮਾਂ ਜ਼ਰੂਰ ਲਿਆਉਂਦਾ ਹੈ ਜੀ।
ਸੋ ਇੱਥੇ ਕਮੈਂਟ ਵਿੱਚ ਲਿਖਦੇ ਆ ਕਿ ਨਾਮ ਸਿਮਰਦੇ ਵਕਤ ਅੱਖਾਂ ਵਿੱਚੋਂ ਹੰਝੂ ਤੇ ਉਬਾਸੀ ਆਉਣ ਲੱਗ ਪੈਂਦੀ ਹੈ, ਕਿ ਸੁਪਨੇ ਦੇ ਵਿੱਚ ਨਾਗ ਦੇਵਤਾ ਵੀ ਦਿਸਦੇ ਆ, ਇਹਦੇ ਬਾਰੇ ਦੱਸੋ। ਸੋ ਜੇਕਰ ਸੁਪਨੇ ਵਿੱਚ ਨਾਗ ਦਿਸਦਾ ਹੈ, ਕੁਝ ਕਹਿੰਦਾ ਨਹੀਂ ਹੈ, ਤੇ ਉੱਥੇ ਤੁਸੀਂ ਇੱਕ ਕੰਮ ਕਰਿਆ ਕਰੋ ਕਿ ਐਤਵਾਰ ਦੇ ਦਿਨ ਕੱਚੀ ਲੱਸੀ ਦਾ ਛਿੱਟਾ ਜ਼ਰੂਰ ਦਿਓ। ਜੇਕਰ ਨਾਗਾਂ ਦਾ ਦਰਬਾਰ ਹੈ ਲਾਗੇ ਛਾਗੇ, ਤਾਂ ਉੱਥੇ ਵੀ ਤੁਸੀਂ ਦੁੱਧ ਜ਼ਰੂਰ ਪਾ ਕੇ ਆਇਆ ਕਰੋ।
ਚਾਹੇ ਮਹੀਨੇ 'ਚ ਇੱਕ ਵਾਰ ਹੀ ਜਾਓ, ਪਰ ਇਹ ਕਰਮ ਜ਼ਰੂਰ ਕਰਿਆ ਕਰੋ ਜੀ, ਚੰਗਾ ਕਰਮ ਹੈ। ਅੱਖਾਂ ਦੇ ਵਿੱਚੋਂ ਹੰਝੂ ਆਉਣੇ ਤੇ ਉਬਾਸੀ ਆਉਣੀ, ਇਹ ਵੀ ਚੰਗਾ ਕਰਮ, ਉਹ ਵੀ ਉਸ ਵਕਤ ਜਦੋਂ ਸਿਮਰਨ ਚੱਲਦਾ ਹੋਵੇ, ਕਿਉਂਕਿ ਅੱਖਾਂ ਵਿੱਚੋਂ ਹੰਝੂ ਆਉਂਦੇ ਆ ਤੇ ਅੱਖਾਂ ਸਾਫ਼ ਹੋਣੀਆਂ ਸ਼ੁਰੂ ਹੋ ਜਾਂਦੀਆਂ ਆ, ਕਿਉਂਕਿ ਪਰਮਾਤਮਾ ਦੀ ਕਿਰਪਾ ਹੋ ਜਾਂਦੀ ਆ। ਜਦੋਂ ਦੇਖਣੀ ਪਰਖਣੀ ਸਹੀ ਹੋ ਜਾਵੇਗੀ ਤੇ ਮਾਲਕ ਦੀ ਕਿਰਪਾ ਦਾ ਇੱਥੋਂ ਹੀ ਸੰਕੇਤ ਸਾਨੂੰ ਮਿਲ ਜਾਂਦਾ ਆ ਕਿ ਹੁਣ ਸਾਡੀ ਸੋਚ ਵਿੱਚ, ਸਮਝ ਵਿੱਚ ਬਹੁਤ ਫਰਕ ਆ ਗਿਆ ਹੈ, ਵਾਕਈ ਮਾਲਕ ਦੀ ਕਿਰਪਾ ਹੋ ਚੁੱਕੀ ਆ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸ ਦਈਏ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਮੇਰੀ ਮੋਮ ਤੁਹਾਡੀਆਂ ਵੀਡੀਓ ਦੇਖਦੇ ਆ, ਸਾਰੀਆਂ ਹੀ ਵੀਡੀਓ ਦੇਖਦੇ ਆ, ਜਿਸ ਦਿਨ ਵੀਡੀਓ ਨਾ ਆਵੇ ਤੇ ਪੁੱਛਣਗੇ ਕਿ ਦੇਖੋ ਫੋਨ ਤੇ ਵੀਡੀਓ ਅੱਜ ਕਿਉਂ ਨਹੀਂ ਆਈ। ਸੋ ਉਹ ਬਹੁਤ ਜ਼ਿਆਦਾ ਤੁਹਾਡੀਆਂ ਵੀਡੀਓ ਪਸੰਦ ਕਰਦੇ ਆ ਦੀਦੀ ਜੀ। ਸੋ ਇਹਨਾਂ ਨੇ ਬਹੁਤ ਹੀ ਪਿਆਰਾ ਕਮੈਂਟ ਕੀਤਾ ਹੋਇਆ ਆ। ਸੋ ਇਹ ਕਮੈਂਟ ਤੁਹਾਡੇ ਸੁਣ ਕੇ ਸਾਨੂੰ ਵੀ ਬਹੁਤ ਵਧੀਆ ਲੱਗਦਾ ਹੈ, ਮਨ ਨੂੰ ਖੁਸ਼ੀ ਮਿਲਦੀ ਹੈ ਕਿ ਤੁਸੀਂ ਇੰਨਾ ਜ਼ਿਆਦਾ ਸਾਨੂੰ ਪਿਆਰ ਦੇ ਰਹੇ ਆ। ਸੋ ਇਸੇ ਤਰ੍ਹਾਂ ਤੁਹਾਡਾ ਪਿਆਰ ਚਾਹੀਦਾ ਆ ਤੇ ਮਾਲਕ ਦੀ ਕਿਰਪਾ ਰਹੀ ਤੇ ਬਹੁਤ ਕੁਝ ਅੱਗੇ ਵੀ ਤੁਹਾਨੂੰ ਸਮਝਾਉਂਦੇ ਜਾਵਾਂਗੇ ਜੀ। ਕੋਸ਼ਿਸ਼ ਕਰਦੇ ਰਵਾਂਗੇ ਕਿ ਹਰ ਇੱਕ ਗੱਲ ਤੁਹਾਡੇ ਨਾਲ ਸ਼ੇਅਰ ਕਰੀਏ, ਜਿਹੜੀ ਗੱਲ ਦਾ ਨਹੀਂ ਵੀ ਪਤਾ ਉਹਦਾ ਵੀ ਤੁਹਾਨੂੰ ਪਤਾ ਲੱਗ ਸਕੇ ਜੀ। ਸੋ ਬਾਕੀ ਤਹਿ ਦਿਲੋਂ ਤੁਹਾਡਾ ਧੰਨਵਾਦ ਕਰਦੇ ਹਾਂ ਜੀ, ਤੁਸੀਂ ਇੰਨਾ ਜ਼ਿਆਦਾ ਪਿਆਰ ਦਿੰਦੇ ਹੋ। ਸੋ ਮਾਲਕ ਤੁਹਾਡੇ ਤੇ ਕਿਰਪਾ ਬਣਾ ਕੇ ਰੱਖੇ ਤੇ ਤੁਸੀਂ ਇਸੇ ਤਰ੍ਹਾਂ ਇੰਤਜ਼ਾਰ ਚੰਗੀ ਗੱਲ ਨੂੰ ਸੁਣਨ ਦਾ ਕਰਦੇ ਰਹੋ। ਸੋ ਚੰਗੀ ਗੱਲ ਨੂੰ ਸੁਣਨ ਦਾ ਜੋ ਇੰਤਜ਼ਾਰ ਕਰਦੇ ਨੇ, ਉਹਨਾਂ ਦਾ ਪਰਮਾਤਮਾ ਖਾਤੇ ਦੇ ਵਿੱਚ ਨਾਲ ਦੀ ਨਾਲ ਹਿਸਾਬ ਕਿਤਾਬ ਲਿਖਦਾ ਹੈ। ਸੋ ਪਰਮਾਤਮਾ ਪਲ ਪਲ ਦੀ ਸਾਡੀ ਖਬਰ ਰੱਖਦਾ ਹੈ, ਅਸੀਂ ਕਿੱਥੇ ਕੀ ਕਰ ਰਹੇ ਹਾਂ, ਉਹਦੇ ਤੋਂ ਕੋਈ ਓਹਲਾ ਨਹੀਂ। ਉਹਨਾਂ ਦਾ ਤਾਂ CCTV ਕਹਿੰਦੇ ਨੇ ਕਿ 24 ਘੰਟੇ ਔਨ ਹੀ ਰਹਿੰਦਾ ਆ। ਇੱਥੇ ਅਸੀਂ ਇੱਕ ਦੂਸਰੇ ਤੋਂ ਕੋਈ ਨਾ ਕੋਈ ਗੱਲ ਛੁਪਾ ਲੈਂਦੇ ਹਾਂ, ਪਰ ਪਰਮਾਤਮਾ ਤੋਂ ਕੁਝ ਵੀ ਨਹੀਂ ਛਿਪ ਸਕਦਾ ਜੀ। ਸੋ ਇਸੇ ਤਰ੍ਹਾਂ ਚੰਗੇ ਕਰਮ ਕਰਦੇ ਜਾਓ ਤਾਂ ਕਿ ਪਰਮਾਤਮਾ ਦੇ ਖਾਤੇ ਵਿੱਚ ਤੁਹਾਡਾ ਨਾਮ ਚੜ੍ਹਦਾ ਰਹੇ ਜੀ। ਮਾਲਿਕ ਲਈ ਤੜਫ ਰੱਖੋ ਮਨ ਵਿੱਚ। ਜਦੋਂ ਤੁਸੀਂ ਪਰਮਾਤਮਾ ਲਈ ਇੱਕ ਮਨ ਵਿੱਚ ਤੜਫ ਰੱਖੋਗੇ ਤਾਂ ਬਹੁਤ ਅੱਗੇ ਤੱਕ ਜਾਓਗੇ, ਬਹੁਤ ਕੁਝ ਜ਼ਿੰਦਗੀ ਵਿੱਚ ਪਾਓਗੇ। ਸੋ ਜੋ ਪਰਮਾਤਮਾ 'ਤੇ ਵਿਸ਼ਵਾਸ ਰੱਖ ਕੇ ਬੈਠ ਜਾਂਦੇ ਆ, ਉਹਦੇ 'ਤੇ ਆਸ ਰੱਖ ਕੇ ਬੈਠ ਜਾਂਦੇ, ਇੱਕ ਦਰ ਦੇ ਹੋ ਕੇ ਬੈਠ ਜਾਂਦੇ ਆ, ਉਹਨੂੰ ਕਿਸੇ ਵੀ ਚੀਜ਼ ਦੀ ਕਮੀ ਨਹੀਂ ਰਹਿੰਦੀ। ਆਨੇ ਬਹਾਨੇ ਕਿਤਿਓਂ ਨਾ ਕਿਤਿਓਂ ਉਹ ਕਮੀ ਪੂਰੀ ਪਰਮਾਤਮਾ ਕਰ ਹੀ ਦਿੰਦਾ ਆ, ਜਿਸ ਚੀਜ਼ ਦੀ ਸਾਨੂੰ ਜ਼ਰੂਰਤ ਹੁੰਦੀ ਹੈ। ਸੋ ਇਸੇ ਤਰ੍ਹਾਂ ਚਰਨਾਂ ਨਾਲ ਲੱਗ ਕੇ ਆਪਣਾ ਜੀਵਨ ਸਫਲ ਕਰੋ ਜੀ। ਸੋ ਹੁਣ ਆਪਾਂ ਇੱਥੇ ਮੇਨ ਵਿਸ਼ੇ ਬਾਰੇ ਗੱਲ ਕਰੀਏ। ਸੋ ਅੱਜ ਦਾ ਵਿਸ਼ਾ ਇਹੀ ਹੈ ਕਿ ਜਿਹਦੇ ਤੇ ਖਾਸ ਮਾਲਕ ਦੀ ਕਿਰਪਾ ਹੋ ਜਾਂਦੀ, ਜਿਹਦੀ ਰੂਹ ਤੇ ਮਾਲਕ ਦਾ ਵਾਸ ਹੋ ਜਾਂਦਾ, ਪਹਿਰਾ ਹੋ ਜਾਂਦਾ, ਉਹਨਾਂ ਵਿੱਚ ਝਲਕ ਨਜ਼ਰ ਆਉਂਦੀ ਹੈ। ਸੋ ਕੁਝ ਸੰਕੇਤ, ਕੁਝ ਨਿਸ਼ਾਨੀਆਂ ਆਪਾਂ ਸ਼ੇਅਰ ਕਰਦੇ ਹਾਂ ਜੀ। ਵੀਡੀਓ ਨੂੰ ਪੂਰੀ ਸੁਣਿਆ ਹੈ ਤਾਂ ਇੱਕ ਲਾਈਕ ਜ਼ਰੂਰ ਕਰੋ ਜੀ ਵੀਡੀਓ ਚੱਲਦੇ ਚੱਲਦੇ, ਕਿਉਂਕਿ ਵਿਊਜ਼ ਜ਼ਿਆਦਾ ਹੁੰਦੇ ਨੇ ਵੀਡੀਓ ਨੂੰ ਤੇ ਲਾਈਕ ਘੱਟ ਹੁੰਦੇ ਆ। ਸੋ ਇੱਕ ਲਾਈਕ ਜ਼ਰੂਰ ਕਰ ਦਿਆ ਕਰੋ ਨਾਲ ਦੀ ਨਾਲ। ਸੋ ਕੀ ਨੇ ਉਹ ਸੰਕੇਤ, ਕੀ ਹੈ ਨਿਸ਼ਾਨੀਆਂ, ਹੁਣ ਆਪਾਂ ਇਹਨਾਂ ਬਾਰੇ ਗੱਲ ਕਰੀਏ ਜੀ। ਸੋ ਇੱਥੇ ਪਹਿਲੀ ਜੋ ਨਿਸ਼ਾਨੀ ਹੈ, ਜਿਹਦੀ ਰੂਹ ਤੇ ਮਾਲਕ ਦਾ ਵਾਸ ਹੋ ਗਿਆ ਹੈ,
ਉਹਦੇ ਉੱਤੇ ਤੁਹਾਨੂੰ ਇਹ ਇੱਕ ਝਲਕ ਨਜ਼ਰ ਆਵੇਗੀ ਕਿ ਉਹਦਾ ਫੇਸ ਜੋ ਉਹ ਅਲੱਗ ਹੀ ਗਲੋ ਕਰੇਗਾ, ਕਿਉਂਕਿ ਅਲੱਗ ਹੀ ਰੰਗ ਉਹ ਮਾਲਕ ਦਾ ਜਦੋਂ ਚੜ੍ਹਦਾ ਹੈ ਤੇ ਉਹ ਵੱਖਰਾ ਹੀ ਇਨਸਾਨ ਲੱਗਦਾ ਆ। ਚਾਹੇ ਰੰਗ ਸਾਂਵਲਾ ਹੀ ਕਿਉਂ ਨਾ ਹੋਵੇ, ਪਰ ਜਦੋਂ ਮਾਲਕ ਦਾ ਰੂਪ ਚੜ੍ਹਦਾ ਹੈ ਤਾਂ ਫੇਸ ਬਹੁਤ ਹੀ ਜ਼ਿਆਦਾ ਗਲੋ ਕਰਦਾ ਹੈ ਤੇ ਉਹਨੂੰ ਕਹਿ ਦਿੰਦੇ ਆ ਕਿ ਮਾਲਕ ਦਾ ਨੂਰ ਚੜ੍ਹਿਆ ਹੋਇਆ ਆ, ਨੂਰ ਝਲਕ ਰਿਹਾ ਆ। ਸੋ ਕਈ ਵਾਰ ਤੁਹਾਨੂੰ ਇਹ ਨਜ਼ਰ ਆਵੇਗਾ, ਖਾਸ ਕਰਕੇ ਜਿਸ ਦਿਨ ਦੀ ਤੁਸੀਂ ਸੇਵਾ ਕਰਦੇ ਹੋ, ਚਿਰਾਗ ਬੱਤੀ ਕਰਦੇ ਹੋ, ਜਾਂ ਕੋਈ ਵਿਰਲੇ ਦਿਨ ਇਵੇਂ ਲੱਗੇਗਾ ਕਿ ਵਾਹਲਾ ਹੀ ਫੇਸ ਦੇ ਉੱਤੇ ਨੂਰ ਆਇਆ ਹੋਇਆ ਆ, ਤੇ ਸਮਝ ਜਾਣਾ ਕਿ ਉਸ ਦਿਨ ਮਾਲਕ ਦਾ ਪੂਰਾ ਪੂਰਾ ਪਹਿਰਾ ਨਾਲ ਹੈ। ਕਿਉਂਕਿ ਜ਼ਰੂਰੀ ਨਹੀਂ ਹੈ ਕਿ ਇਹ ਹਰ ਰੋਜ਼ ਤੁਹਾਨੂੰ ਨਿਸ਼ਾਨੀਆਂ ਦੇਖਣ ਨੂੰ ਮਿਲਣ, ਕਿਉਂਕਿ ਜਿਹਦੇ ਤੇ ਹੱਕ ਪਰਮਾਤਮਾ ਦਾ ਹੋ ਜਾਂਦਾ ਹੈ, ਸੋ ਪਰਮਾਤਮਾ ਕਦੇ ਵੀ ਸ਼ੋਅ ਨਹੀਂ ਕਰਦਾ, ਉਹ ਹਮੇਸ਼ਾ ਪਰਦੇ ਵਿੱਚ ਰਹਿਣਾ ਪਸੰਦ ਕਰਦਾ। ਜਿਸ ਦਿਨ ਉਹਦੀ ਮਿਹਰ ਹੁੰਦੀ ਆ, ਉਸ ਦਿਨ ਇਹ ਕੁਝ ਝਲਕ ਤੁਹਾਨੂੰ ਚਿਹਰੇ 'ਤੇ ਨਜ਼ਰ ਆਵੇਗੀ। ਤੁਸੀਂ ਖੁਦ ਵੀ ਆਪਣੇ ਆਪ ਨੂੰ ਦੇਖਣਾ ਤੇ ਦੂਸਰਾ ਜਣਾ ਵੀ ਜੇਕਰ ਤੁਹਾਨੂੰ ਕਦੇ ਕਹਿ ਦੇਵੇ ਕਿ ਅੱਜ ਤੁਹਾਡੇ ਫੇਸ ਦਾ ਰੰਗ ਵੱਖਰਾ ਹੀ ਲੱਗ ਰਿਹਾ ਆ, ਫੇਸ 'ਤੇ ਗਲੋ ਵੱਖਰਾ ਹੀ ਆ, ਤੇ ਸਮਝ ਜਾਣਾ ਕਿ ਉਸ ਦਿਨ ਮਾਲਕ ਦੀ ਕਿਰਪਾ ਹੋਈ ਹੈ, ਫੁੱਲ ਕਿਰਪਾ ਹੈ। ਤੇ ਦੂਸਰਾ ਸੰਕੇਤ ਹੈ, ਗੱਲ ਗੱਲ 'ਤੇ ਤੁਸੀਂ ਮਾਲਕ ਦਾ ਸ਼ੁਕਰਾਨਾ ਕਰੋਗੇ। ਗੱਲ ਗੱਲ 'ਤੇ ਜਦੋਂ ਤੁਸੀਂ ਚਾਹੇ ਛੋਟੀ ਛੋਟੀ ਹੀ ਗੱਲ ਕਿਉਂ ਨਾ, ਛੋਟੀ ਜਿਹੀ ਖੁਸ਼ੀ ਕਿਉਂ ਨਾ ਹੋਵੇ, ਪਰ ਪਰਮਾਤਮਾ ਦਾ ਤੁਸੀਂ ਸ਼ੁਕਰਾਨਾ ਕਰੋਗੇ ਤੇ ਮਨ ਵਿੱਚ ਇੱਕ ਅਲੱਗ ਜਿਹੀ ਖੁਸ਼ੀ ਹੋਵੇਗੀ ਕਿ ਉਹ ਮਾਲਕ ਸਾਡੇ ਨਾਲ ਆ। ਕਿਉਂਕਿ ਜਦੋਂ ਪਰਮਾਤਮਾ ਨਾਲ ਹੋਣ ਦਾ ਸੰਕੇਤ ਦਿੰਦਾ ਹੈ ਤੇ ਫਿਰ ਕੁਝ ਇਹੋ ਜਿਹਾ ਮਹਿਸੂਸ ਹੁੰਦਾ ਹੈ। ਛੋਟੀ ਛੋਟੀ ਗੱਲ 'ਤੇ ਅਸੀਂ ਪਰਮਾਤਮਾ ਦਾ ਸ਼ੁਕਰਾਨਾ ਕਰਦੇ ਹਾਂ, ਮਨ ਨੂੰ ਅਲੱਗ ਜਿਹੀ ਖੁਸ਼ੀ ਮਹਿਸੂਸ ਹੁੰਦੀ ਹੈ, ਮਨ ਖੁਸ਼ ਖੁਸ਼ ਰਹਿੰਦਾ ਹੈ। ਤੇ ਇੱਥੇ ਇੱਕ ਗੱਲ ਨੂੰ ਹੋਰ ਵੀ ਸਮਝਣਾ, ਜਿਸ ਦਿਨ ਤੁਹਾਡਾ ਮਨ ਖੁਸ਼ ਰਹੇਗਾ, ਦੂਏ ਦਿਨ ਮਨ ਉਦਾਸ ਵੀ ਹੋ ਸਕਦਾ ਹੈ। ਕਿਉਂਕਿ ਉਦਾਸ ਇਸ ਲਈ ਹੁੰਦਾ ਹੈ ਕਿ ਪਰਮਾਤਮਾ ਨਾਲ ਹੋਣ ਦਾ ਤਾਂ ਸੰਕੇਤ ਦਿੰਦਾ ਹੈ ਤੇ ਨਾਲ ਦੀ ਨਾਲ ਪਰਖਦਾ ਵੀ ਹੈ ਕਿ ਕਿੰਨਾ ਕੁ ਚੱਕਰ ਇਹ ਮੈਨੂੰ ਇਵੇਂ ਹੀ ਪਿਆਰ ਕਰੇਗਾ। ਫਿਰ ਚਾਹੇ ਛੋਟੀ ਜਿਹੀ ਹੀ ਗੱਲ ਕਿਉਂ ਨਾ ਹੋਵੇ, ਮਨ ਬਹੁਤ ਜ਼ਿਆਦਾ ਪਰੇਸ਼ਾਨ ਹੋ ਜਾਵੇਗਾ। ਸੋ ਕਈ ਵਾਰ ਛੋਟੀ ਜਿਹੀ ਖੁਸ਼ੀ ਤੋਂ ਹੀ ਮਨ ਨੂੰ ਬਹੁਤ ਖੁਸ਼ੀ ਮਿਲਦੀ ਆ, ਕਈ ਵਾਰ ਕੋਈ ਨੋਰਮਲ ਜਿਹੀ ਹੀ ਗੱਲ ਹੁੰਦੀ ਆ ਜਿਹਦੇ ਤੋਂ ਮਨ ਪਰੇਸ਼ਾਨ ਹੋ ਜਾਂਦਾ ਆ, ਤੇ ਉਸ ਸਮੇਂ ਵੀ ਸਮਝ ਲੈਣਾ ਕਿ ਸਾਡਾ ਮਾਲਕ ਅੱਜ ਪਰਖ ਰਿਹਾ ਆ। ਕੱਲ੍ਹ ਅਸੀਂ ਸ਼ੁਕਰਾਨਾ ਕਰ ਰਹੇ ਸੀ, ਉਹ ਨਾਲ ਸੀ, ਤੇ ਅੱਜ ਉਹ ਸਾਨੂੰ ਪਰਖਦਾ ਪਿਆ। ਜਦੋਂ ਇਸ ਗੱਲ ਨੂੰ ਸਮਝ ਜਾਓਗੇ, ਸਾਰੀ ਟੈਨਸ਼ਨ ਖਤਮ ਹੋ ਜਾਣੀ। ਫਿਰ ਇਹ ਗੱਲ ਤੁਹਾਡੇ ਦਿਮਾਗ ਵਿੱਚ ਆਉਣੀ ਚਾਹੀਦੀ ਕਿ ਅੱਜ ਉਹ ਮਾਲਕ ਸਾਡੀ ਪ੍ਰੀਖਿਆ ਲੈ ਰਿਹਾ ਤੇ ਅਸੀਂ ਪਰੇਸ਼ਾਨ ਨਹੀਂ ਹੋਣਾ, ਉਹਦੇ 'ਤੇ ਵਿਸ਼ਵਾਸ ਰੱਖਣਾ।